ਕੀ ਹੁੰਦਾ ਜੀ? ਬੰਦਾ ਸਾਰੀ ਚੀਜ਼ ਦੀ ਪੂਰਤੀ ਕਰ ਲੈਂਦਾ, ਬੰਦਾ ਚਲਾ ਜਾਂਦਾ, ਉਹਦੀ ਪੂਰਤੀ ਨਹੀਂ ਹੁੰਦੀ, ਉਹਦੀ ਪੂਰਤੀ ਨਹੀਂ ਹੋ ਸਕਦੀ। ਜਿਹੜੇ ਬੰਦੇ ਗੌਰਮੈਂਟ ਨੂੰ ਇੰਨਾ ਟੈਕਸ ਦਿੰਦੇ ਆ, ਇੰਨੇ ਬੰਦਿਆਂ ਨੂੰ ਰੁਜ਼ਗਾਰ ਦਿੰਦੇ ਆ, ਦੇਖੋ ਉਹਦੀ ਸੜਕ ਦੇ ਉੱਤੇ ਕੀ ਹਾਲ ਹੈ। ਹਾਂਜੀ। ਮੈਂ ਕਹਿੰਦਾ ਮੇਰੀ ਸਾਰੀ ਜਾਇਦਾਦ ਲੈ ਲਓ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਮੇਰਾ ਬ੍ਰਦਰ ਮੈਨੂੰ ਦੇ ਦਿਓ, ਉਹਦਾ ਕੀ ਕਸੂਰ ਸੀ? ਸੁਬਹ ਨਹਾ ਧੋ ਕੇ ਦੁਕਾਨ ਤੇ ਗਿਆ ਹੈ, ਗੱਡੀ ਖੜੀ ਕੀਤੀ ਹੈ, ਗੱਡੀ ਦੇ ਵਿੱਚ ਆ ਕੇ ਗੋਲੀਆਂ ਮਾਰ ਦਿੱਤੀਆਂ। ਮੈਂ ਕਹਿੰਦਾ ਜੇ ਬੰਦੇ ਨਹੀਂ ਫੜੇ ਗਏ ਤਾਂ ਇਹ ਪੂਰੇ ਹਿੰਦੁਸਤਾਨ ਦੀ ਨਾ ਬਹੁਤ ਬੜਾ ਫੇਲਿਅਰ ਹੋਊਗਾ। ਔਰ ਪੂਰੇ ਵਪਾਰੀਆਂ ਦਾ ਨਾ ਵਿਸ਼ਵਾਸ ਉੱਠ ਜੂਗਾ, ਪੂਰੇ ਇੰਡੀਆ ਗੌਰਮੈਂਟ ਤੋਂ ਉੱਠੂਗਾ, ਇਹ ਨਹੀਂ ਵੀ ਪੰਜਾਬ ਗੌਰਮੈਂਟ ਤੋਂ ਉੱਠੂਗਾ, ਪੂਰੇ ਹਿੰਦੁਸਤਾਨ ਗੌਰਮੈਂਟ ਤੋਂ। ਇਸ ਤੋਂ ਮਾੜਾ ਤੇ ਨਹੀਂ ਹੋ ਸਕਦਾ। ਇਹ ਸਾਡੀ ਜ਼ਿੰਦਗੀ ਦਾ ਸਭ ਤੋਂ ਮਾੜਾ ਦਿਨ ਹੈ। ਸਭ ਕੁਝ ਭੁਲਾ ਸਕਦੇ ਆ, ਇਹ ਦਿਨ ਨਹੀਂ ਭੁਲਾ ਸਕਦੇ ਅਸੀਂ। ਇਸ ਤੋਂ ਚੰਗਾ ਤਾਂ ਸਾਡਾ ਸਾਰਾ ਪਰਿਵਾਰ ਮਰ ਜਾਂਦਾ ਤਾਂ ਆਪ ਜ਼ਿਆਦਾ ਵਧੀਆ ਸੀ। ਮੈਨੂੰ ਇਹ ਨਹੀਂ ਸਮਝ ਆਉਂਦੀ, ਇਹਨਾਂ ਨੂੰ ਫੜ ਕੇ ਥਾਣੇ ਅੰਦਰ ਕਿਉਂ ਦਿੰਦੇ ਆ? ਇਹਨਾਂ ਦੇ ਜਿੰਨੇ ਵੀ ਹਿੰਦੁਸਤਾਨ ਦੇ ਸੈਂਟਰਲ ਜੇਲ੍ਹਾਂ ਦੇ ਵਿੱਚ ਬੰਦੇ ਪਾਲੇ ਹੋਏ ਆ, ਗੌਰਮੈਂਟ ਦੀ ਵੱਡੀ ਵੱਡੀ ਜੇਲ੍ਹਾਂ 'ਚ ਬੰਦੇ ਪਾਲੇ ਹੋਏ, ਕਿਸ ਵਾਸਤੇ ਪਾਲੇ ਹੋਏ ਆ? ਇਹਨਾਂ ਤੋਂ ਕੀ ਕਰਾਉਣਾ ਗੌਰਮੈਂਟ ਨੇ? ਹੈਂ? ਜਿਹੜੇ ਵਪਾਰੀ ਇਹਨਾਂ ਨੂੰ ਟੈਕਸ ਦਿੰਦੇ ਆ, ਹਿੰਦੁਸਤਾਨ ਗੌਰਮੈਂਟ ਨੂੰ ਟੈਕਸ ਦਿੰਦੇ ਆ, ਹਾਂਜੀ, ਉਹਨਾਂ ਤੋਂ ਹੋਰ ਟੈਕਸ ਲੈ ਲਓ। ਇਹ ਬਦਮਾਸ਼ਾਂ ਤੋਂ ਤੁਸੀਂ ਕੀ ਲੈ ਲਓਗੇ? ਜੋ ਗੌਰਮੈਂਟ ਦੇ ਕਮਾਊ ਪੂਤ ਹੈ, ਤੇ ਰਾਜਾ ਕੋਲੇ ਪਬਲਿਕ ਦੋ ਹੀ ਚੀਜ਼ਾਂ ਮੰਗਦੀ ਹੈ, ਇਨਸਾਫ ਤੇ ਸੁਰੱਖਿਆ, ਹੋਰ ਕੁਛ ਨਹੀਂ ਮੰਗਦੀ, ਕੁਛ ਨਹੀਂ ਚਾਹੀਦਾ ਰਾਜਾ ਤੋਂ।
ਰਮਨ ਜੀ।
ਜੀ, ਪਾਣੀ ਲਓ। ਹਾਂ, ਹਾਂ,
500-700 ਬੰਦਿਆਂ ਨੂੰ ਅਸੀਂ ਰੁਜ਼ਗਾਰ ਦਿੱਤਾ ਹੋਇਆ, ਅਸੀਂ ਕੀ ਗੁਨਾਹ ਕੀਤਾ ਹੋਇਆ, ਦੱਸੋ? ਹਿੰਦੁਸਤਾਨ ਗਵਰਨਮੈਂਟ ਸਾਨੂੰ ਦੱਸੇ ਕੀ ਸੁਰੱਖਿਆ ਸਾਡੀ? ਮੈਂ ਪੰਜਾਬ ਗਵਰਨਮੈਂਟ ਦੀ ਗੱਲ ਨਹੀਂ ਕਰ ਰਿਹਾ, ਮੈਂ ਹਿੰਦੁਸਤਾਨ ਗਵਰਨਮੈਂਟ ਦੀ ਗੱਲ।
ਲਾ ਦੋ।
ਜਿਹੜੇ ਬਦਮਾਸ਼ਾਂ ਨੂੰ ਅੰਦਰ ਬਿਠਾ
ਮਿੰਟ ਪਲੀਜ਼। ਨਹੀਂ, ਨਹੀਂ, ਇੱਕ ਮਿੰਟ ਆਪ।
ਹਾਂ, ਸੰਜੇ, ਪਿੱਛੇ ਕਰ ਕੈਮਰਾ।
ਹੈ ਹੋ ਰਹੀ ਹੈ।
ਜੀ, ਜੀ ਸਰ।
ਕੀ ਕਹੋਗੇ ਅਮਨ ਜੀ, ਅੱਜ ਦਾ ਜਿਹੜਾ ਇਨਸੀਡੈਂਟ ਹੋਇਆ, ਬੜਾ ਮੰਦਭਾਗਾ।
ਓਹੋ, ਪਿੱਛੇ ਕਰ ਸੰਜੇ।
ਮੰਦਭਾਗਾ ਇੰਸੀਡੈਂਟ ਦੇ ਵਿੱਚ ਹੋਇਆ। ਜਦ ਇੱਕ ਬਹੁਤ ਹੀ ਰਿਪਿਊਟਡ ਫੈਮਿਲੀ ਦੇ ਸ਼੍ਰੀ ਸੰਜੇ ਵਰਮਾ ਜੀ ਦਾ ਦਿਨ ਦਿਹਾੜੇ ਕਤਲ ਹੈ ਜਿਹੜਾ ਉਹ ਕਰ ਦਿੱਤਾ ਗਿਆ ਔਰ ਬਹੁਤ ਮੰਦਭਾਗਾ ਹੈ, ਬਹੁਤ ਦੁਖਦਾਇਕ ਹੈ। ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ ਸੀਗੇ ਔਰ ਮੈਂ ਪਰਿਵਾਰ ਨੂੰ, ਅਬੋਹਰ ਵਾਸੀਆਂ ਨੂੰ ਔਰ ਸਮੁੱਚੇ ਪੰਜਾਬ ਵਾਸੀਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਚਾਹੇ ਕੋਈ ਜਿੱਥੇ ਮਰਜ਼ੀ ਭੱਜ ਲੇ, ਜਿਹੜੇ ਦੋਸ਼ੀ ਨੇ ਉਹ ਬਖਸ਼ੇ ਨਹੀਂ ਜਾਣਗੇ। ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਪੁਲਿਸ ਨੂੰ ਔਰ ਪੁਲਿਸ ਨੇ ਕਾਫੀ ਉਹਦੇ ਵਿੱਚ ਐਡਵਾਂਸ ਸਟੇਜ ਦੇ ਉੱਪਰ ਜਿਹੜੀ ਕਾਮਯਾਬੀ ਆ ਉਹ ਪਾ ਵੀ ਲਈ ਹੈ। ਜਿਹੜਾ ਵੀ ਕੋਈ ਵਿਅਕਤੀ ਇਹੋ ਜਿਹਾ ਕ੍ਰਾਈਮ ਕਰੇਗਾ, ਕ੍ਰਾਈਮ ਕਰਨ ਦੀ ਸੋਚੇਗਾ, ਉਹਦੇ ਨਾਲ ਕਿਸੇ ਤਰੀਕੇ ਦੀ ਕੋਈ ਲਿਹਾਜ਼ ਨਹੀਂ ਹੋਊਗੀ। ਸੋ ਜੋ ਪਰਿਵਾਰ ਦੇ ਨਾਲ ਹੋਇਆ, ਬਹੁਤ ਦੁਖਦਾਇਕ ਹੋਇਆ, ਬਹੁਤ ਮੰਦਭਾਗਾ।
ਲਾਅ ਐਂਡ ਆਰਡਰ ਦੀ ਸਥਿਤੀ ਕਿਉਂ ਇੰਨੀ ਖਰਾਬ ਕਿਉਂ ਹੈ? ਹਾਲਾਂਕਿ ਜਿਹੜਾ ਸਰਕਾਰ ਹਰ ਵਾਰੀ ਜਿਹੜੇ
ਦੇਖੋ, ਇਸ ਤਰ੍ਹਾਂ ਹੈ ਕਿ ਹੁਣ ਜਿਵੇਂ ਤੁਸੀਂ ਵੀ ਅੰਦਰ ਸੀਗੇ, ਜਗਤ ਜੀ ਨੇ ਆਪਦੇ ਦਿਲ ਦਾ ਜੋ ਗੁਬਾਰ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ ਬਾਹਰਲੀਆਂ ਸਟੇਟਾਂ ਦੇ ਵਿੱਚ ਬੈਠੇ ਹੋਏ, ਜੇਲ੍ਹਾਂ ਦੇ ਵਿੱਚ ਬੈਠੇ ਹੋਏ ਜਿਹੜੇ ਲੋਕ ਨੇ, ਗੈਂਗਸਟਰ ਨੇ, ਉਹ ਇਸ ਤਰੀਕੇ ਦੀਆਂ ਕਾਰਵਾਈਆਂ ਕਰਾ ਰਹੇ ਨੇ।
ਕੈਮਰਾ ਪਿੱਛੇ ਕਰ ਲਓ ਥੋੜ੍ਹਾ ਜਿਹਾ,
ਜਿੱਥੇ ਤੱਕ ਮੇਰੀ ਡੀਆਈਜੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ, ਇਸ ਤਰੀਕੇ ਦੀ, I think ਥੋੜ੍ਹੇ ਦਿਨ ਪਹਿਲਾਂ ਵੀ ਡੀਆਈਜੀ ਸਾਹਿਬ, ਕਿਉਂਕਿ ਬੜਾ ਰਿਪਿਊਟਡ ਫੈਮਿਲੀ ਹੈ, ਮਿਲ ਕੇ ਗਏ ਨੇ ਔਰ ਐਸਐਸਪੀ ਸਾਹਿਬ ਕਹਿੰਦੇ ਮੈਂ ਵੀ ਕੱਲ੍ਹ ਮਿਲ ਕੇ ਗਿਆ। ਇਹੋ ਜਿਹੀ ਕੋਈ ਥ੍ਰੈਟ ਪਰਸੈਪਸ਼ਨ ਫੈਮਿਲੀ ਨੂੰ ਨਹੀਂ ਸੀ ਜਿਹਦੇ ਦੇ ਉੱਪਰ ਪੁਲਿਸ ਕਾਰਵਾਈ ਕਰ ਸਕੇ। ਹੁਣ ਜੇ ਕੋਈ ਅੰਦਰ ਕੋਈ ਕਿਸੇ ਤਰੀਕੇ ਦੀ ਗੱਲ ਸਾਂਝੀ ਨਹੀਂ ਕੀਤੀ ਜਾਂ ਕੋਈ ਹੋਰ ਕਿਸੇ ਗੱਲੋਂ ਡਰੋਂ ਉਹਨਾਂ ਨੇ ਨਹੀਂ ਗੱਲ ਪੁਲਿਸ ਨਾਲ ਸਾਂਝੀ ਕੀਤੀ, ਪਰ ਜਿਹੜੀ ਵੀ ਗੱਲ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਧਿਆਨ ਦੇ ਵਿੱਚ ਆਉਂਦੀ, ਉਹਦੇ ਉੱਪਰ ਟਾਈਮਲੀ ਐਕਸ਼ਨ ਹੈ ਜਿਹੜਾ ਉਹ ਹੁੰਦਾ ਹੈ।
ਥੋੜ੍ਹਾ ਪਿੱਛੇ ਕਰ ਲੈ ਯਾਰ।
ਪਰ ਇਸ ਕੇਸ ਦੇ ਵਿੱਚ ਉਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਹੈਗੀ, ਪਰ ਫਿਰ ਵੀ ਆਲ ਸੈਡ ਐਂਡ ਡਨ, ਜੋ ਵੀ ਹੋਇਆ ਹੋਇਆ, ਬਹੁਤ ਮਾੜਾ ਹੋਇਆ, ਮੰਦਭਾਗਾ ਹੋਇਆ ਔਰ ਪੰਜਾਬ ਪੁਲਿਸ ਉਸ ਨੂੰ ਬੜੀ ਜਲਦੀ ਹੀ ਹੱਲ ਕਰਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੇ ਲਈ ਵਚਨਬੱਧ ਹੈ ਔਰ ਉਹਦੇ ਵਿੱਚ ਵੱਡੀਆਂ ਲੀਡਸ ਜਿਹੜੀਆਂ ਆਲਰੇਡੀ ਪਾਈਆਂ ਜਾ ਚੁੱਕੀਆਂ।
ਪੰਜਾਬ ਦੇ ਲੋਕ ਕੀ ਸਮਝਣ, it's a failure of a police or a government?
No, there is no failure of police. Police is very active. The moment the crime happened, police has been after the criminals. Major leads have been established and soon they'll be arrested.
Thank you, thank you.